ਦੇਖੋ ਜੀ, ਬਾਬਾ ਜੀ ਘੜ ਰਹੇ ਨੇ ਇਸ ਸਮੇਂ ਨਾ ਸੋਟੀ ਨੂੰ। ਇਸ ਵਿੱਚ ਬਾਬਾ ਜੀ ਕੀ ਪਾਉਂਗੇ ਫਿਰ? ਬਰਛਾ ਪਾਉਂਗੇ। ਛੇਤੀ ਕਰ ਦਿਓ ਮਾੜਾ ਜਿਹਾ ਕੰਮ ਕਰ, ਫਿੱਟ ਕਰਕੇ ਦਿਖਾ ਦਿਓ ਫਟਾਫਟ।
ਚਾਹ ਪੀਂਦੇ ਆ ਤੇ ਆ ਉਰੇ।
ਦੋ ਮਿੰਟ, ਹਾਂਜੀ ਹਾਂ। ਆਹ ਦੇਖੋ ਜੀ, ਬਾਬਾ ਜੀ ਨੇ ਫੜ ਲਈ ਸਪੀਡ, ਹੁਣ ਤਾਂ ਟਾਪ ਗੇਅਰ 'ਚ ਪੈ ਗਈ ਗੱਡੀ ਲੱਗਦਾ। ਹਾਂਜੀ ਹਾਂ, ਦੇਖੋ ਫਿਰ ਬਾਬਾ ਜੀ ਦੀ ਸਪੀਡ ਆ ਕੰਮ ਕਰਨੇ ਦੀ। ਮਾਂ ਨਾ ਜਿੱਥੇ ਦਸ ਮਿੰਟ ਲਾਉਣੇ ਤੇ ਮਿੰਟ ਵੀ ਨਹੀਂ ਲੱਗਿਆ ਹੈਗਾ, ਫਿਰ ਤਾਂ ਲਾ ਤਿਆ ਨੰਬਰ ਇੱਕ ਕੋਕੇ ਜੜ ਤੇ। ਮਾਂ ਨਾ ਨਹੀਂ ਰੀਸਾਂ ਬਾਬਾ ਜੀ ਤੁਹਾਡੀਆਂ ਹੈ, ਕਮਾਲੇ ਕਰ ਦਿੱਤੀ ਆ। ਤੇ ਬਰਛੀ ਦੇ ਵਿੱਚ ਬਰਛੀ ਜੜਤੀ ਹੈ ਇਸ ਦੇ ਵਿੱਚ, ਕਹਿਣ ਦਾ ਮਤਲਬ ਸੋਟੀ ਦੇ ਵਿੱਚ। ਹਾਂਜੀ ਹਾਂ, ਇਹ ਗੁਰੂਆਂ ਦੀਆਂ ਜਿਹੜੀਆਂ ਲਾਡਲੀਆਂ ਫੌਜਾਂ ਹੁੰਦੀਆਂ ਨੇ, ਇਹਨਾਂ ਦੇ ਸ਼ਸਤਰ ਨੇ ਜੀ ਇਹ, ਦੇਖ ਸਕਦੇ ਹੋ ਤੁਸੀਂ, ਹਨਾ ਬਾਬਾ ਜੀ? ਇਹ ਜਿਹੜਾ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ।
ਇਹ ਕਿ ਸ਼ਸਤਰਾਂ ਤੋਂ ਬਿਨਾਂ ਤਾਂ ਖਾਲਸਾ ਅਧੂਰਾ ਹੈ।
ਹਾਂਜੀ, ਹਾਂਜੀ ਹਾਂ,
ਸ਼ਸਤਰਾਂ ਤੋਂ ਬਿਨਾਂ ਖਾਲਸਾ ਅਧੂਰਾ ਹੈ। ਸ਼ਸਤਰ ਜਿੰਨੇ ਕੋਲ ਨਹੀਂ ਨਾ, ਉਹ ਤਾਂ ਭੇਡ ਦੀ ਸਮਾਨ ਹੈ।
ਹਾਂਜੀ। ਅੱਛਾ ਜੀ, ਆਪਾਂ ਬਾਬਾ ਜੀ ਕਿਹੜੇ ਜਥੇ ਤੋਂ ਜੀ?
ਹਾਂ, ਅਸੀਂ ਬਾਬਾ ਬਿਧੀ ਚੰਦ ਸਾਹਿਬ ਦੇ।
ਅੱਛਾ ਜੀ, ਬਾਬਾ ਬਿਧੀ ਚੰਦ ਸਾਹਿਬ ਜੀ।
ਹਾਂ, ਬਾਬਾ ਬਿਧੀ ਚੰਦ ਸੁਰ ਸਿੰਘ ਹੈੱਡਕੁਆਟਰ।
ਅੱਛਾ ਜੀ, ਕਿਹੜੀ ਜਗ੍ਹਾ ਤੋਂ ਜੀ?
ਇਹ ਸੰਤ ਬਾਬਾ ਅਵਤਾਰ ਸਿੰਘ ਜੀ ਨੇ ਸੁਰ ਸਿੰਘ ਵਾਲੇ।
ਸੁਰ ਸਿੰਘਾਂ ਵਾਲੇ।
ਹਾਂ, ਬਾਬਾ ਬਿਧੀ ਚੰਦ ਜੀ ਦਲਪੰਥੀ।
ਅੱਛਾ ਜੀ, ਅੱਛਾ ਜੀ, ਦਲ ਪੰਥੀ।
ਹੂੰ
ਇਹ ਲ- ਆਪਣੀ ਜਿਹੜੀ ਕਿ ਕਿਹੜੀ ਜਗ੍ਹਾ ਤੋਂ, ਕਹਿਣ ਦਾ ਮਤਲਬ ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਹੁਣ ਅਸੀਂ ਕਿਹੜੇ ਜਗ੍ਹਾ ਦੱਸ ਕੇ ਖਾਲਸੇ ਦੇ ਤਾਂ ਅਸਲ ਤਾਂ ਟਿਕਾਣਾ ਸ਼੍ਰੀ ਅਨੰਦਪੁਰ ਸਾਹਿਬ ਹੈ ਤੇ ਬਾਕੀ ਅਸੀਂ ਚੱਕਰਵਰਤੀ ਹਾਂ।
ਚੱਕਰਵਰਤੀ ਹੋ? ਅੱਛਾ ਅੱਛਾ, ਠੀਕ ਹੈ ਜੀ, ਓਕੇ ਜੀ।
ਹਾਂ, ਹਰ ਜੋੜ ਮੇਲਿਆਂ ਦੇ ਤੇ ਉਂਝ ਪੜਾਅ ਸਾਡੇ ਦਲ ਪੰਥ ਦੇ ਸਿੱਖੀ ਦੇ ਕੇਂਦਰ ਨੇ ਜਿੱਥੇ ਅੰਮ੍ਰਿਤ ਛਕਾਇਆ ਜਾਂਦਾ ਹੈ, ਉਹ ਪਾਤੜਾਂ ਹੋ ਗਿਆ, ਜਿਵੇਂ ਮੇਰੀ ਪਾਤੜਾਂ ਡਿਊਟੀ ਗਲਾੜ ਤੋਂ, ਪਿੰਡ ਗਲਾੜ ਏ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ।
ਇਸ ਤਰ੍ਹਾਂ ਕਰਕੇ ਸਾਰੇ ਹੀ ਦਲ ਪੰਥ ਦੇ ਪੜਾਵਾਂ ਨੇ, ਨਗਰਾਂ ਦੇ ਵਿੱਚ ਨੇ, ਜ਼ਿਲ੍ਹਿਆਂ 'ਚ ਨੇ, ਜਿੱਥੇ ਅੰਮ੍ਰਿਤ ਛਕਾਉਂਦੇ ਨੇ, ਗੁਰੂ ਦੇ ਸਿੰਘ ਸਜਾਉਂਦੇ ਨੇ ਤੇ ਗੁਰੂ ਦੇ ਲੜ ਲਾਉਂਦੇ ਨੇ ਤੇ ਦੱਸਦੇ ਨੇ ਸਿੱਖੀ ਬਾਰੇ।
ਹਾਂ,
ਇਹ ਸਾਰਾ ਸਾਡੇ ਦਲ ਪੰਥ ਦਾ ਇਤਿਹਾਸ ਹੈ।
ਇੱਕ ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜੀ, ਸਿੱਖ ਇਤਿਹਾਸ ਤੋਂ ਦੂਰ ਹੁੰਦੀ ਆ ਰਹੀ ਆ, ਨਾ ਇਹਨਾਂ ਨੂੰ ਪਤਾ ਜੀ ਸਿੱਖ ਕੌਮ ਕੀ ਆ ਤੇ ਸਿੱਖ ਇਤਿਹਾਸ ਕੀ ਆ ਸਾਡਾ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੰਦੇਸ਼ ਲਾਓ ਜੀ ਆਪਣੇ ਚੈਨਲ ਦੇ ਜ਼ਰੀਏ, ਤੁਸੀਂ ਦੱਸੋ ਜੀ, ਸਿੱਖਿਆ ਦਿਓ।
ਇਹ ਵੇਖੋ ਜੀ, ਇਹ ਸਿੱਖੀ ਤਸਕਰ ਤਾਂ ਘਰ ਦੇ ਵਿੱਚ ਜਿਹੜੇ ਛੋਟੇ ਹੁੰਦੇ ਨਾ ਬੱਚੇ, ਉਥੋਂ ਇਹ ਇਹਨਾਂ ਨੂੰ ਪ੍ਰੇਰਨਾ ਮਿਲਣੀ ਚਾਹੀਦੀ।
ਹੂੰ
ਹੌਲੀ ਹੌਲੀ ਫਿਰ ਇਹਨਾਂ ਨੂੰ ਜਿਵੇਂ ਹੁਣ ਗੁਰਧਾਮ ਏ, ਫਤਿਹਗੜ੍ਹ ਸਾਹਿਬ ਏ, ਅਨੰਦਪੁਰ ਸਾਹਿਬ ਏ, ਅੰਮ੍ਰਿਤਸਰ ਏ, ਇਸ ਤਰ੍ਹਾਂ ਕਰਕੇ ਜਿਹੜੇ ਸਿੱਖੀ ਦੇ ਕੇਂਦਰ ਨੇ ਜਿੱਥੇ ਨਿਹੰਗ ਸਿੰਘ ਤਿਆਰ ਬਰ ਤਿਆਰ, ਤੇ ਇਹਨਾਂ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਘਰ ਦੇ ਵਿੱਚ। ਇਹਨਾਂ ਨੂੰ ਦਸਤਾਰ, ਜਿਹੜੀਆਂ ਬੀਬੀਆਂ ਦਾੜੇ ਕਟਾਉਂਦੇ ਨੇ ਆ ਸਿੰਘ ਵੀਰ, ਬੀਬੀਆਂ ਕੇਸ ਕਟਾਉਂਦੀਆਂ ਨੇ, ਇਹ ਦਾੜੇ ਕੇਸ ਰੱਖਣ ਤੇ ਤਾਂ ਹੀ ਘਰ ਦੇ ਵਿੱਚੋਂ ਸ਼ੁਰੂ ਤੋਂ ਤਾਂ ਸਿੱਖੀ ਘਰ ਦੇ ਵਿੱਚ ਜੇ ਆਪਾਂ ਆਪ ਪਹਿਲਾਂ ਜਿਹੜੇ ਆਪਣੇ ਦਾਦਿਆਂ ਤੋਂ ਲੈ ਕੇ ਮਾਂ ਪਿਓ ਤੋਂ ਲੈ ਕੇ ਸਿੱਖੀ ਦੇ ਵਿੱਚ ਆਉਣਗੇ, ਫਿਰ ਬੱਚੇ ਆਉਣਗੇ।
ਹੂੰ
ਸਿੱਧੇ ਆਟੋਮੈਟਿਕ ਸਿੱਖੀ ਦੇ ਵਿੱਚ ਆਉਣਾ ਬੜਾ ਔਖਾ ਹੈ।
ਹਾਂਜੀ ਹਾਂਜੀ।
ਹਾਂ, ਮੁੱਢ ਤੋਂ ਜੜ ਤੋਂ ਕੰਮ ਚੱਲੇਗਾ, ਫਿਰ ਕੰਮ ਆਵੇਗਾ।
ਹੂੰ
ਤੇ ਇਸੇ ਤਰ੍ਹਾਂ ਹੀ ਫਿਰ ਗਾਂਹ ਦੀ ਗਾਂਹ ਬੱਚੇ ਨੇ ਜਿਹੜੇ ਸਿੱਖੀ ਦੇ ਵਿੱਚ ਆਉਣਗੇ। ਇਸ ਕਰਕੇ ਦੂਰ ਹੁੰਦੇ ਜਾਂਦੇ ਨੇ, ਆਪਣੇ ਵੱਡ ਵਡੇਰਿਆਂ ਕਰਕੇ ਦੂਰ ਹੁੰਦੇ ਜਾਂਦੇ ਨੇ। ਜਦੋਂ ਅਸੀਂ ਆਪ ਸ਼ਰਾਬਾਂ ਪੀਣੀਆਂ, ਦਾੜੇ ਕੇਸ ਕਟਾਉਣੇ। ਫਿਰ ਇਸ ਕਰਕੇ ਜਿਹੜਾ ਵੀ ਇਹ ਘਰ ਦੇ ਵਿੱਚ ਬੱਚਿਆਂ ਨੂੰ ਨਿੱਕੇ ਹੁੰਦਿਆਂ ਤੋਂ ਹੀ ਇਹ ਸ਼ੁਰੂ ਕਰਾਂਗੇ ਤਾਂ ਹੋਵੇਗਾ।
ਹਾਂਜੀ ਹਾਂ।
ਹਾਂਜੀ।
ਗੁਰੂ ਵਾਲੇ ਬਣਨਾ ਚਾਹੀਦਾ ਜੀ।
ਹਾਂ, ਗੁਰੂਆਂ ਨੇ ਤਾਂ ਵੇਖੋ ਫੇਰ ਹੀ ਬਣਿਆ ਜਾਣਾ ਜੇ ਮੁੱਢ ਤੋਂ ਸਿੱਖੀ ਦਾ ਪਤਾ ਹੋਇਆ।
ਹਾਂਜੀ ਹਾਂਜੀ।
ਹਾਂ, ਇਹ ਥੋੜਾ ਵੀ ਆਣ ਕੇ ਦਵਾ ਦਵਾ ਵੇਖ ਕੇ, ਦੂਜੇ ਨੂੰ ਵੇਖ ਕੇ ਤੇ ਦਵਾ ਦਵਾ ਗਾਤਰਾ ਪਾ ਲਿਆ, ਚੋਲਾ ਪਾ ਲਿਆ ਤੇ ਘਰ ਜਾ ਕੇ ਫਿਰ ਲਾਤਾ। ਇਹ ਜਿਹੜਾ ਇਹ ਰੰਗ ਹੁੰਦਾ ਨਾ, ਜਿਵੇਂ ਰੰਗ ਆਪਾਂ ਰੰਗ ਦਿੰਦੇ ਹਾਂ ਕਿਸੇ ਨੂੰ ਤੇ ਮੀਂਹ ਪਏ ਤਾਂ ਫਿਰ ਰੰਗ ਲਹਿ ਜਾਂਦਾ। ਇਹ ਘਰ ਜਦੋਂ ਫਿਰ ਚਲੇ ਜਾਂਦੇ, ਜਦੋਂ ਸਿੱਖੀ ਨਹੀਂ ਘਰ 'ਚ ਹੈਗੀ ਤੇ ਫਿਰ ਇਹ ਰੰਗ ਲਹਿ ਜਾਂਦਾ। ਇਸ ਕਰਕੇ ਜਿਹੜਾ
ਬਾਬਾ ਜੀ, ਆਪਾਂ ਨੌਜਵਾਨ ਪੀੜ੍ਹੀ ਬਾਰੇ ਗੱਲ ਕਰ ਰਹੇ ਜੀ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਪ੍ਰੇਰਿਤ ਕਰੋ ਜੀ ਥੋੜਾ ਜਿਹਾ, ਉਹਨਾਂ ਨੂੰ ਦੱਸੋ ਕੁਝ।
ਹਾਂਜੀ। ਉਹਨਾਂ ਨੂੰ ਤਾਂ ਵੇਖੋ ਵੀ ਆਪਾਂ ਨੂੰ ਪਤਾ ਹੀ ਹੈ ਕਿ ਛੋਟੇ ਛੋਟੇ ਸਾਹਿਬਜ਼ਾਦੇ ਸੱਤ ਸਾਲ ਦੇ, ਨੌਂ ਸਾਲ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਆਪਣੇ ਬਦਲੇ ਦਿੱਤੀਆਂ ਨੇ, ਆਪਣੀ ਸਿੱਖ ਕੌਮ ਬਦਲੇ। ਤੇ ਇਹ ਆਪਾਂ ਨੂੰ ਜਿਹੜੇ ਨੌਜਵਾਨ ਨੇ ਪੀੜ੍ਹੀ ਖਾਸ ਕਰਕੇ ਇਹਨਾਂ ਨੂੰ ਚਾਹੀਦਾ ਤਿਆਰ ਬਰ ਤਿਆਰ ਹੋਣਾ, ਬਾਣੇ ਦੇ ਧਾਰਨੀ ਹੋਣਾ, ਗੁਰੂ ਦਾ ਅੰਮ੍ਰਿਤ ਛਕਣਾ, ਤੜਕੇ ਚਾਰ ਵਜੇ ਤੋਂ ਲੈ ਕੇ ਦੋ ਵਜੇ ਤੋਂ ਲੈ ਕੇ ਨਿਤਨੇਮ ਸ਼ੁਰੂ ਕਰਨੇ, ਹੌਲੀ ਹੌਲੀ ਬੰਦੇ ਦਾ ਫਿਰ ਅਭਿਆਸ ਬਣ ਜਾਂਦਾ।
ਹਾਂਜੀ ਹਾਂਜੀ।
ਇਸ ਕਰਕੇ ਗੁਰਦੁਆਰਿਆਂ ਦੇ ਵਿੱਚ ਵੀ ਜਿਹੜੇ ਪ੍ਰਚਾਰ ਨੇ ਜਾਂ ਕਮੇਟੀਆਂ ਨੇ, ਇਹਨਾਂ ਨੂੰ ਚਾਹੀਦਾ ਗੁਰੂ ਘਰ ਦਾ ਇਤਿਹਾਸ ਸੁਣਾਉਣਾ ਤੇ ਬੱਚਿਆਂ ਨੂੰ ਪ੍ਰੇਰਿਤ ਕਰਨਾ, ਨੌਜਵਾਨਾਂ ਨੂੰ ਪ੍ਰੇਰਿਤ ਕਰਨਾ। ਇਸ ਤਰ੍ਹਾਂ ਆਪਣੀ ਪੀੜ੍ਹੀ ਹੈ ਜਿਹੜੀ ਗੁਰੂ ਵੱਲ ਵਧ ਸਕਦੇ ਆ ਤੇ ਆਪਾਂ ਗੁਰੂ ਦੇ ਖੁਸ਼ੀ ਪ੍ਰਗਟ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਜਿਹੜਾ ਤੁਸੀਂ ਸਾਡੇ ਚੈਨਲ ਤੇ ਧੰਨ- ਜਾਣਕਾਰੀ ਦਿੱਤੀ ਆ ਨਾ ਜੀ, ਬੱਚਿਆਂ ਨੂੰ ਸੇਧ ਦਿੱਤੀ ਆ ਨਵੀਂ ਨੌਜਵਾਨ ਪੀੜ੍ਹੀ ਨੂੰ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।